If you find the one, you should never give her up. If you find the one, you should never give her up. If you find the one, you should never give her up. If you find the one, you should never give her up.
ਲੈ ਵੀ ਕਹਿੰਦੇ ਚੋਬਰ ਚੱਲਿਆ ਟਰੈਕ ਤੇ ਅੱਜ, ਤੇ ਮੌਸਮ ਹੋਇਆ ਪਿਆ ਪੂਰਾ ਘੈਂਟ। ਜ਼ੋਰ ਪਰਖਿਆ ਜਾਣਾ ਅੱਜ। ਖਾਧੀਆਂ ਖੁਰਾਕਾਂ ਕੰਮ ਆਉਣੀ ਅੱਜ?
Yes sir.
ਪਤਾ ਲੱਗ ਜਾਣਾ ਖੁਰਾਕਾਂ ਕਿੰਨੀਆਂ ਖਾਧੀਆਂ ਅੱਜ, ਹਨਾ। ਚੱਲਦੇ ਆਂ ਅੱਗੇ, ਆ ਜਾਓ। ਚੱਲ ਵੀ ਚੋਬਰਾ, ਟਰੈਕ ਦੇ ਨਜ਼ਾਰੇ ਦਿਖਾਉਣੇ ਤੁਹਾਨੂੰ, ਆ ਜਾਓ। ਕਿਣਮਣ ਕਣੀ ਚ ਚੱਲੇ ਅੱਜ ਪੌੜੀਆਂ ਤੇ, ਤੇ ਯੰਗਸਟਰ ਉਧਰ ਅੱਗੇ ਚੱਲਿਆ ਆਪਣਾ। ਜੰਗੇ ਜਿਹਾ ਮੁੰਡਾ ਕਹਿੰਦਾ ਮੈਂ ਬਹੁਤ ਤੇਜ਼ ਚੜ੍ਹਦਾ, ਕਹਿੰਦਾ ਪੌੜੀਆਂ। ਅੱਜ ਪਤਾ ਲੱਗ ਗਿਆ ਨਾ ਕਿੰਨੇ ਕੁ ਪਾਣੀ ਚ ਇਹ। ਦੇਖਦੇ ਹਾਂ ਧੁਰ ਤੱਕ ਜਾਂਦਾ ਕਿ ਰਾਹ ਚ ਮੁੜੂਗਾ ਇਹ। ਵੇਖਦੇ ਹਾਂ ਕੀ ਬਣਦਾ ਜਾ ਕੇ ਉੱਪਰ। ਦੇਖੋ ਤਾਂ ਨਜ਼ਾਰੇਦਾਰ ਮੌਸਮ ਅੱਜ ਪੂਰਾ ਘੈਂਟ। ਹੌਲੀ ਹੌਲੀ ਚੱਲ, ਤੇਜ਼ ਨਾ ਚੱਲ, ਨਹੀਂ ਜਲਦੀ ਥੱਕ ਜਾਏਗਾ।
ਜ਼ੋਰ ਪਤਾ ਲੱਗਣਾ ਹੈ।
ਅੱਜ ਕਹਿੰਦੇ ਖਾਧੀਆਂ ਖੁਰਾਕਾਂ ਕੰਮ ਆਉਣਗੀਆਂ ਅੱਜ, ਜਿਹੜੀਆਂ ਮੇਨ ਫਰੇਟ ਨੇ ਖਵਾਈਆਂ ਖੁਰਾਕਾਂ।
ਤਾਈ ਤੇਰੀ ਖਾ ਕੇ ਖਰਾਬ ਹੋਣੇ।
ਨਾ ਨਾ, ਪੀਤੀਆਂ ਕਿ ਖਾਧੀਆਂ ਪਤਾ ਲੱਗ ਜਾਣਾ ਅੱਜ, ਕੋਈ ਨਾ, 15 ਮਿੰਟਾਂ 'ਚ ਸਾਰਾ ਸਾਹਮਣੇ ਆ ਜਾਣਾ ਹੈ। ਨਹੀਂ, ਐਂ ਤਾਂ ਤੇਰੀਆਂ ਖੁੱਚਾਂ ਦੱਸਦੀਆਂ ਵੀ ਤੂੰ ਬਹੁਤ ਤਾਕਤਵਰ ਮੁੰਡਾ। ਆ ਦੇ ਖੁੱਚਾਂ। ਐ ਤਾਂ ਚੋਬਰ ਦੀਆਂ ਖੁੱਚਾਂ ਕਹਿੰਦੇ ਦੱਸਦੀਆਂ, ਕਹਿੰਦੇ ਇੰਨੀਆਂ ਇੰਨੀਆਂ ਖੁੱਚਾਂ ਇਹਦੀਆਂ ਵੀ ਬਹੁਤ ਪਾਵਰਫੁੱਲ ਬੰਦਾ ਇਹ। ਸਟੈਮਿਨਾ ਬਹੁਤ ਆ ਇਹਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜਾ ਕੇ, ਆ ਜਾਓ ਅੱਗੇ। ਲੈ ਦੇਖ ਕੇ ਨਾ ਪਾਣੀ, ਟੱਪ ਜੋ ਛਾਲ ਮਾਰ ਕੇ ਚੋਬਰੋ। ਆ ਜਾ ਇੱਧਰ ਦੀ ਚੱਲੀਏ ਨਾਲ ਨਾਲ ਦੀ, ਮਾਰ ਛਾਲ। ਇੱਧਰ ਦੀ ਲੰਘਣਾ ਪੈਣਾ। ਆ ਜਾ ਵੀ ਕਰ। ਅੱਗੇ ਦਿਖਾਉਂਦੇ ਤੁਹਾਨੂੰ ਛੋਟਾ ਜਿਹਾ ਝਰਨਾ। ਆ ਜਾ। ਇਹਨੂੰ ਕਹਿੰਦੇ ਜੰਗਲ 'ਚ ਮੰਗਲ। ਚਾਰੇ ਪਾਸੇ ਦਰਖਤ ਤੇ ਹਨੇਰਾ ਤੇ ਛੋਟਾ ਜਿਹਾ ਝਰਨਾ। ਮੌਸਮ ਘੈਂਟ, ਨਾਲ ਥੋੜ੍ਹੀ ਥੋੜ੍ਹੀ ਕਿਣਮਣ ਕਣੀ ਵੀ ਹੁੰਦੀ ਹੈ। ਇੱਧਰ ਆਪਣਾ ਚੋਬਰ ਕਹਿੰਦੇ ਥੋੜ੍ਹਾ ਥੋੜ੍ਹਾ ਸਾਹੋ ਸਾਹ ਹੁੰਦਾ ਹੋਇਆ ਥੱਕ ਗਿਆ ਥੋੜ੍ਹਾ ਥੋੜ੍ਹਾ ਇਹ। ਥੱਕਿਆ ਕਿ ਨਹੀਂ ਥੱਕਿਆ? ਨਹੀਂ ਥੱਕਿਆ? ਚੱਲ ਚੰਗਾ, ਸਨੈਪਚੈਟ ਪਾ ਲਾ ਫਿਰ ਤੂੰ, ਭੇਜ ਦੇ ਸਨੈਪਾਂ। ਚੱਲ ਵਾਪਸ ਉੱਪਰਲੇ ਤੇ ਚੱਲ ਗਏ ਉੱਧਰ ਆਪਾਂ। ਲੈ ਵੀ ਕਹਿੰਦੇ ਪਸੀਨਾ ਤਾਂ ਆਉਣਾ ਸ਼ੁਰੂ ਹੋ ਗਿਆ, ਮੱਥਾ ਤਾਂ ਹੋ ਗਿਆ ਪਸੀਨੋ ਪਸੀਨੀ, ਕੋਟ ਵੀ ਜਲਦੀ ਲਾਹੁਣਾ ਪੈਣਾ ਹੁਣ।
ਚਲੋ ਅੱਗੇ ਚੱਲਦੇ ਆ, ਦਿਖਾਉਣੇ ਆਪਾਂ ਅੱਗੇ ਚੱਲ ਕੇ। ਨਿਕਲਦਾ ਮੁੜਕਾ?
ਹਾਂਜੀ।
ਲੈ ਕੇ ਕੋਟ। ਆਹ ਦੇਖ ਮੁੜਕਾ ਇੱਧਰ। ਦੇਖੀ ਮਾੜਾ ਜਿਹਾ। ਆਉਂਦਾ ਮੁੜਕਾ?
ਯੈਸ ਸਰ, ਵਧੀਆ ਆ।
ਧੜਕਣ ਕਿੰਨੀ ਹੋਈ ਪਈ ਆ?
152, ਘਟ ਗਈ ਹੁਣ ਤੇ।
ਹੁਣ ਤਾਂ ਘੱਟ 2 ਮਿੰਟ ਦਮ ਨਾਲ ਰੋਕੇ।
184 ਤੱਕ ਗਈ।
5 ਮਿੰਟ ਰੁਕਦੇ ਆ ਬਈ, ਸਾਹ ਲੈਂਦੇ ਆ। ਇੱਧਰ ਮੁੜਕਾ ਦੇਖੋ ਕੀ ਹਾਲ, ਬੁਰਾ ਹਾਲ ਹੋ ਗਿਆ। ਆਪਾਂ ਨੂੰ ਰਾਹ 'ਚ ਦੋ ਤਿੰਨ ਥਾਂ ਰੁਕ ਕੇ ਜਾਣਾ ਪੈਣਾ, ਫੇਰ ਜਾਵਾਂਗੇ। ਐਵੇਂ ਮੁੜ ਕੇ ਕਿਤੇ ਦੌਰਾ ਪਏ, ਦਿਲ ਦਾ ਧੜਕਣ ਵਾਲੀ ਵੱਜ ਹੈ, ਇੱਥੋਂ ਚੱਕਣਾ ਵੀ ਨਹੀਂ ਕਿਸੇ ਨੇ। ਚੱਲ ਅੱਗੇ ਚੱਲਦੇ ਆ, ਜਾਓ।
ਐਂਬੂਲੈਂਸ ਵੀ ਨਹੀਂ ਆਉਣੀ ਸੀ।
ਕਹਿੰਦੇ ਚੋਬਰ ਦਮ ਲੈਂਦੇ ਲੈਂਦੇ ਅੱਧਾ ਰਾਹ ਕਹਿੰਦੇ ਕਵਰ ਕਰ ਲਿਆ ਇਹਨਾਂ ਨੇ। ਰਾਹ 'ਚ ਕਹਿੰਦੇ ਕਿੰਨੀ ਸਟੇ ਹੋ ਗਈਆਂ? ਚਾਰ ਹੈ?
ਦੇਖੋ ਜੀ, ਫਲਾਈਟ ਵਰਲਡ ਵਾਈਡ ਘੁੰਮਣ ਦੀ ਆ ਤੇ ਫਿਰ ਸਟੇ ਤੇ ਬਣਦੀ।
ਚਾਰ ਵਾਰੀ ਕਹਿੰਦੇ ਸਟੇ ਲੈ ਲਈ ਰਾਹ 'ਚ।
ਜਹਾਜ਼ ਚੇਂਜ ਨਹੀਂ ਹੁੰਦੇ ਹੁੰਦੇ।
ਹਾਂ, ਚਾਰ ਵਾਰੀ ਰੁਕ ਗਏ ਤੇ ਮੁੜਕਾ ਦੇਖੋ ਇੱਧਰ। ਹੌਲੀ ਹੌਲੀ ਮੰਜ਼ਿਲ ਵੱਲ ਜਾਂਦੇ ਆ, ਪਰ ਅੱਜ ਆਪਾਂ ਟੌਪ ਤੇ ਪਹੁੰਚਣਾ ਹੀ ਪਹੁੰਚਣਾ, ਠੀਕ ਹੈ ਨਾ?
Yes sir.
ਹਾਂ, ਇਹ ਦੇਖੋ ਇੱਧਰ ਕਿੰਨਾ ਸੋਹਣਾ ਤੇ ਸੰਘਣਾ ਜੰਗਲ, ਨਜ਼ਾਰੇਦਾਰ ਮਾਹੌਲ ਬਣਿਆ ਇੱਕ ਨੰਬਰ ਪੂਰਾ। ਥੋੜੀ ਥੋੜੀ ਕਿਣਮਣ ਕਣੀ ਹੁੰਦੀ ਹੈ। ਕਿੰਨੀ ਪੌੜੀ ਹੋ ਗਈ?
1100।
1100 ਪੌੜੀ ਚੜ੍ਹ ਗਏ। ਪਿੱਛੇ ਦੇਖਦੇ ਹਾਂ ਹੁਣ ਕਿੰਨੀ ਰਹਿ ਗਈ। ਸਾਹੋ ਸਾਹ ਹੋਇਆ ਪਿਆ ਮਾਹੌਲ ਪੂਰਾ।
ਹੈ ਕਿੰਨੀ ਟੋਟਲ ਕਿੰਨੀ?
ਪਤਾ ਨਹੀਂ ਵੀ ਕਿੰਨੀ ਆ ਟੋਟਲ ਆਪਾਂ ਨੂੰ। ਹੋ ਹਾਂ, ਨਿਕਲਦਾ ਮੁੜਕਾ।
ਇੰਨੀ ਆਈ ਇੰਨੀ
ਹਾਂ ਹਾਂ ਹਾਂ,
ਸਾਹ ਨਹੀਂ ਰਹਿ ਗਿਆ।
ਸਾਹ ਵੀ ਚੜ੍ਹਿਆ, ਸਰੀਰ ਥੱਕਿਆ ਵੀ ਪਿਆ, ਪਰ ਨਜ਼ਾਰਾ ਵੀ ਆ ਰਿਹਾ।
ਕਹਿੰਦੇ ਨੇ ਸੇ।
ਹਾਂ, ਲਾਲ ਚੰਦ ਯਮਲਾ ਜੱਟ ਜਾ ਰਹੇ ਮੂਹਰੇ ਆਪਣੇ। ਹੋ ਹੋ ਹੋਇਆ ਤਸੱਲੀ ਸਰੀਰ ਦੀ, ਹਨਾ?
ਯੂਟੀ ਯੂਟੀ ਜਾਂਦਾ ਲਾਲ ਚੱਕ।
ਹੋਏ ਹੋਏ ਹੋਏ।
ਕਹਿੰਦੇ ਆ ਜਸਟ ਫਾਰ ਫੈਟ ਕਰਾਈਂਗ।
ਤੇ ਹਾਂਜੀ,
ਪਸੀਨਾ ਪਸੀਨਾ ਸ਼ਾਹੀ ਦਾ ਦਲੀਲ ਲਿਖਿਆ ਉਹਨਾਂ ਨੇ, ਵੇਖੋ।
ਜਸਟ ਫੈਟ ਕਰਾਈਂਗ, ਮੋਟਾਪਾ ਕਹਿੰਦੇ ਪਸੀਨੇ ਨਾਲ ਰੋਂਦਾ।
ਹਾਂ।
ਚੱਲ ਵੀ ਕਹਿੰਦਾ ਕੰਮ ਨੇੜੇ ਹੀ ਹੈ, ਚੱਲ ਕੇ ਦਿਖਾਉਣੇ। ਲੈ ਵੀ ਕਹਿੰਦੇ ਚੋਬਰ ਕਹਿੰਦੇ ਗਵਾਚ ਗਏ ਅਸੀਂ। ਨੈਵੀਗੇਸ਼ਨ ਕੰਪਾਸ ਲਾਈ ਬੈਠੇ ਆ ਤੇ ਧਰਤੀ ਤੋਂ ਕਹਿੰਦੇ ਕਿੰਨਾ 340 ਮੀਟਰ ਐਲੀਵੇਸ਼ਨ ਤੇ ਫਿਰਦੇ ਆ। ਮੁੜਕੋ ਮੁੜਕੀ ਹੋਇਆ। ਤੁਰ ਚੱਲ। ਹੋ ਹੋ ਹੋ, ਇੰਨਾ ਪਸੀਨਾ ਤਾਂ ਕਦੇ ਖੇਡ ਕੇ ਨਹੀਂ ਆਉਂਦਾ ਜਿੰਨਾ ਇੱਥੇ ਟਰੈਕ ਤੇ ਚੜ੍ਹ ਕੇ ਆ ਗਿਆ। ਆ ਕੋਟ ਨਾਲ ਐਵੇਂ ਲਿਆਏ, 100 ਕੁ ਪੌੜੀ ਬਾਅਦ ਲਾਹੁਣਾ ਪੈ ਗਿਆ ਤੇ ਹੁਣ ਸਾਰੇ ਰਾਹ ਹੱਥ 'ਚ ਫੜ ਕੇ ਲੈ ਕੇ ਆਉਣੇ ਤੇ ਫੜ ਕੇ ਲੈ ਕੇ ਆਉਣਾ ਪੈਣਾ ਇਹਨੂੰ। ਪੂਰਾ ਖਾਧੀਆਂ ਖੁਰਾਕਾਂ ਇਹਨੂੰ ਪਤਾ ਲੱਗਦਾ। ਕਹਿੰਦੇ ਚੋਬਰ ਡਿੱਗਦੇ ਢਾਉਂਦੇ 1300 ਤੇ ਪਹੁੰਚ ਗਏ ਆ।
1300 ਆ ਗਈ।
ਕੰਮ ਨੇੜੇ ਆ, 1300 ਹੋ ਗਈ ਹੁਣ ਕੰਪਲੀਟ।
ਮੈਂ ਤਾਂ 1500 ਹੋ ਗਈ।
ਪਤਾ ਨਹੀਂ 1500 ਕਿ 1400 ਆ, ਉੱਪਰ ਜਾ ਕੇ ਦੇਖਦੇ ਆ ਹੁਣ ਆਪਾਂ। ਲੈ ਵੀ ਕਹਿੰਦਾ ਉੱਪਰ ਤੋਂ ਨਜ਼ਾਰਾ ਦੇਖੋ ਤੁਸੀਂ ਕਿੰਨਾ ਘੈਂਟ ਆ ਨਾ। ਇੱਧਰ ਦੇਖੋ, ਇੱਥੇ ਪਹੁੰਚ ਕੇ ਤੁਹਾਡੀ ਸਾਰੀ ਥਕਾਵਟ ਲਹਿੰਦੀ ਹੈ ਕਿ ਨਹੀਂ?
ਜੀ ਸਰ।
ਲਹਿੰਦੀ ਹੈ ਥਕਾਵਟ। ਉੱਪਰ ਦੇਖਣ ਵਾਲਾ ਵਿਊ ਕਿੰਨਾ ਘੈਂਟ। ਇਹ ਸਿਰਾ ਮਾਹੌਲ ਲੱਗਿਆ ਪਿਆ ਜਮਾਂ। ਇੱਧਰ ਬੱਦਲ ਆ ਦੇਖ ਇੱਧਰ।
ਜਿੱਥੇ ਤੁਸੀਂ ਫਿਰਦੇ ਹੋ, ਕਹਿੰਦੇ ਤੁਹਾਡੇ ਬਰਾਬਰ ਬਰਾਬਰ ਬੱਦਲ ਫਿਰਦੇ ਆ, ਤੁਹਾਡੇ ਤੋਂ ਨੀਵੇਂ ਵੀ ਬੱਦਲ ਫਿਰਦੇ ਆ ਨਾ। ਇੱਧਰ ਉਹ ਦੇਖੋ ਬੱਦਲ ਤੁਹਾਡੇ ਤੋਂ ਨੀਵੇਂ, ਪਰ ਵੀ ਜ਼ੋਰ ਵੀ ਪੂਰਾ ਲੱਗ ਗਿਆ। ਇੱਧਰ ਆ ਦੇਖੋ ਪਾਣੀ ਦੇ ਤਿਹਾਏ ਚੋਬਰ, ਮੈਨੂੰ ਵੀ ਦੇ ਦੇ ਪਾਣੀ, ਢੱਕਣ ਖੋਲ੍ਹੀਂ। ਆਹਾ ਹਾ ਹਾ, ਕਿਆ ਬਾਤ ਸਿਰਾ। ਇੱਧਰ ਪਿੱਛੇ ਦੇਖੋ, ਇੱਧਰ ਵਿਊ ਚੈੱਕ ਕਰੋ ਕਰਾਂ ਨਜ਼ਾਰੇਦਾਰ। ਜਿਹੜੀ 1300 ਪੌੜੀ ਚੜ੍ਹਨ ਲੱਗਿਆਂ ਨੂੰ ਥਕਾਵਟ ਹੋਈ ਸੀ, ਇੱਥੇ ਚਾਰੇ ਪਾਸੇ ਵਿਊ ਦੇਖ ਕੇ ਨਾ 5 ਮਿੰਟਾਂ 'ਚ ਸਾਰੀ ਥਕਾਵਟ ਲਹਿ ਜਾਂਦੀ ਹੈ। ਸਹੀ ਗੱਲ ਆ ਬਿਲਕੁਲ ਇਹ। ਇੱਥੇ ਆ ਕੇ ਦੇਖੋਗੇ ਤੁਸੀਂ, ਆਉਣਾ ਥੋੜ੍ਹਾ ਜਿਹਾ ਔਖਾ ਜ਼ਰੂਰ ਆ ਜਦੋਂ ਬੰਦਾ ਪਹਿਲੀ ਵਾਰ ਆਉਂਦਾ, ਪਰ ਜਦੋਂ ਆਸੇ ਪਾਸੇ ਵਿਊ ਦੇਖਦੇ ਹੋ ਨਾ, ਕਿਆ ਬਾਤ ਹੈ। ਘੈਂਟ ਵਿਊ ਦੇਖ ਕੇ ਤੁਹਾਡੀ ਅੱਖਾਂ ਰੱਜਦੀਆਂ ਨਹੀਂ। ਇੱਧਰ ਫੋਟੋਗ੍ਰਾਫੀ ਵੀਡੀਓਗ੍ਰਾਫੀ ਵੀ ਚੱਲੀ ਜਾਂਦੀ ਜ਼ੋਰਾਂ ਸ਼ੋਰਾਂ ਨਾਲ। ਚਲੋ ਬਾਕੀ ਆਪਾਂ ਹੁਣ ਇੰਜੋਏ ਕਰਦੇ ਹਾਂ, ਤੁਹਾਨੂੰ ਥੱਲੇ ਜਾਂਦੇ ਹੋਏ ਦਿਖਾਉਣੇ ਦੁਬਾਰੇ। ਆਪਾਂ ਵੀ ਕਹਿੰਦੇ ਵੀ ਟਰੈਕ ਦੀ ਚੋਟੀ ਫਤਿਹ ਕਰਕੇ ਹੁਣ ਪਾ ਲਏ ਕੋਟ ਮੁੰਡਿਆਂ ਨੇ, ਹੁਣ ਥੱਲੇ ਨੂੰ ਜਾਣ ਲੱਗਿਆ ਹੈ, ਮੀਂਹ ਆ ਗਿਆ ਹੁਣ, ਕੋਟ ਪਾ ਲਏ ਹੁਣ ਤੇ ਹੁਣ ਇੰਜਨ ਬ੍ਰੇਕ ਲਾਉਣੇ ਪੈਣਗੇ ਹੁਣ ਥੱਲੇ ਨੂੰ ਜਾਣ ਲੱਗੇ, ਠੀਕ ਹੈ ਨਾ।
ਮੀਂਹ ਆ ਗਿਆ, ਮੀਂਹ ਆ ਮੀਂਹ ਆ ਗਿਆ, ਤਾਈਓ ਪਾਲੇ
ਬ੍ਰੇਕਾਂ ਬੰਨ੍ਹ ਕੇ ਜਾਣਾ ਹੁਣ ਥੱਲੇ ਨੂੰ, ਢਲਾਣ ਬਹੁਤ ਇੱਕਦਮ ਕਾਇਮ ਹੋ ਜਾਓ।
ਜੱਟੋ ਕਾਇਮ ਹੋ ਜਾਓ।
ਹੁਣ ਵਾਪਸ ਜਾਣ ਦੀ ਤਿਆਰੀ ਲੈ ਵੀ ਕਹਿੰਦੇ ਵਾਪਸੀ ਸ਼ੁਰੂ ਕਰਤੀ ਹੁਣ।
ਆਪਾਂ ਤੁਰੇ ਆ ਸ਼ਾਹ 2:18 ਮਿੰਟ ਦੇ।
ਤੇ ਹੁਣ ਤੁਹਾਨੂੰ ਰਾਹ 'ਚ ਦਿਖਾਉਣੇ ਵੀ ਥੱਲੇ ਜਾਣਾ ਕਿੰਨਾ ਸੌਖਾ ਕਿ ਔਖਾ। ਵੀ ਕਹਿੰਦੇ ਚੋਬਰ ਟਰੈਕ ਫਤਿਹ ਕਰਕੇ ਦੁਬਾਰੇ ਕਹਿੰਦੇ ਪਾਰਕਿੰਗ ਕੋਲ ਪਹੁੰਚ ਚੁੱਕੇ ਨੇ, ਪੈਰ ਪੂਰ ਸਾਫ਼ ਕਰੀ ਜਾਂਦੇ ਸਮਾਰ ਕੇ, ਜਿਹੜੇ ਇਹਨਾਂ ਦੇ ਬੂਟਾਂ ਤੇ ਗੋਹਾ ਗਾਹਾ ਲੱਗਿਆ ਕਿਤੋਂ। ਚੱਲ ਹੁਣ ਇੱਥੇ ਸਾਰੇ ਤਾਂ ਹੀ ਧੋ ਕੇ ਜਾਣੇ। ਚੱਲ ਚੱਲ ਚੱਲ। ਹਾਂ ਦੇਖ ਐ ਸਹੂਲਤਾਂ ਵੀ, ਬੂਟ ਸਾਫ਼ ਕਰੋ, ਠੀਕ ਹੈ, ਤੇ ਇੱਥੋਂ ਨੱਪੋ ਇਹਨੂੰ ਸੈਨੀਟਾਈਜ਼ ਕਰਕੇ, ਚਲੋ ਅੱਗੇ। ਲੈ ਵੀ ਕਹਿੰਦਾ ਆਪਾਂ ਆ ਗਏ ਹੁਣ ਥੱਲੇ। ਲੈ ਵੀ ਮੁੰਡੇ, ਇਹ ਸੀ ਜ਼ੋਰ ਅਜਮਾਇਸ਼ ਚੋਬਰਾਂ ਦੀ। ਅੱਜ ਆਪਾਂ ਆ ਗਏ ਟਰੈਕ ਖਤਮ ਕਰਕੇ, ਆਹ ਇਹਦਾ ਮੇਨ ਗੇਟ ਹੈ, ਠੀਕ ਹੈ।
ਜਿੱਦਾਂ ਸਾਈ ਜੀ ਜਿੱਦਾਂ ਉਹ ਨਹੀਂ ਆਂਦਾ ਆਂਦਾ ਹੈਂਡ ਹੀ ਆਂਦਾ ਹੈਂਡ ਹੀ ਉਹ ਭੰਨਣੀ ਸੀ, ਭੰਨਤੀ
ਤੇ ਆਹ ਚੋਬਰ ਸਾਡਾ, ਇਹਨੇ ਬਹੁਤ ਹਿੰਮਤ ਮਾਰੀ ਹੈ। ਹੈਂ ਹੈਂਡ ਸੀ ਕਹਿੰਦਾ ਭੰਨਣੀ ਸੀ ਭੰਨਤੀ, ਭਾਵੇਂ ਪੱਟ ਫੁੱਲ ਗਏ, ਲੱਤਾਂ ਕੰਬਣ ਲੱਗ ਗਈਆਂ।
ਆ ਪੱਟ ਫੁੱਲ ਗਏ।
ਇਹ ਮੰਨਣਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਤੂੰ ਮੰਨ ਚਾਹੇ ਨਾ ਮੰਨ, ਮੈਂ ਤਾਂ ਮੰਨਦਾ ਵੀਰੇ, ਮੁੜਕੋ ਮੁੜਕੀ ਹੋਏ ਆ।
ਇਹ ਨਹੀਂ ਵੀਰ ਜੀ, ਕੁਛ ਨਹੀਂ ਹੋਇਆ, ਤੁਸੀਂ ਬੁੱਢੇ ਹੋ ਗਏ ਸ਼ਾਹ ਜੀ ਹੁਣ।
ਨਹੀਂ ਬੁੱਢੇ ਬਾਢੇ ਨਹੀਂ ਵੀਰੇ ਜੀ, ਤੈਨੂੰ ਹਿੰਮਤ ਮੈਂ ਹੀ ਦਿੱਤੀ ਤੈਨੂੰ ਹਿੰਮਤ ਮੈਂ ਦਿੱਤੀ ਆ, ਠੀਕ ਹੈ ਨਾ, ਇੱਥੇ ਆਉਣ ਦੀ।
ਇਹ ਕੱਟਣੀ ਨਹੀਂ ਵਿੱਚੋਂ, ਕੱਟਣੀ ਨਹੀਂ, ਕੱਟਣੀ ਨਹੀਂ ਵੀਡੀਓ ਕੱਟਣੀ।
ਹਾਂ ਨਾ ਨਾ ਕੱਟਣੀ ਕਾਹਨੂੰ ਆ, ਅਸੀਂ ਮੰਨ ਜਾਂਦੇ ਆ, ਤੁਸੀਂ ਮੰਨਦੇ ਨਹੀਂ।
ਕਿਉਂ ਮੰਨੀਏ?
ਲੱਤਾਂ ਕੰਬਦੀਆਂ ਸੀ ਆਉਂਦਿਆਂ ਦੀਆਂ ਰਾਹ 'ਚ, ਕੰਮੀਆਂ ਸੀ, ਹਾਂ ਮੰਨਦੇ ਨਹੀਂ ਤੁਸੀਂ।
ਆਹੋ ਵੀਡੀਓ ਵਿਖਾ ਸ਼ਾਹ, ਵੀਡੀਓ ਵਿਖਾ, ਵੀਡੀਓ ਜਿਹਦੇ ਕੋਲ ਕੋਈ ਪ੍ਰੂਫ ਹੈ ਕੋਈ।
ਚੱਲ ਕੋਈ ਨਾ, ਅਗਲੀ ਵਾਰ ਸਹੀ ਫਿਰ। ਹਾਂ ਚੱਲ ਵੀ ਠੀਕ ਹੈ ਵੀ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਲੈ ਕੇ ਇਹੋ ਜਿਹੇ ਚੋਬਰਾਂ ਨੂੰ ਤੁਹਾਨੂੰ ਦਿਖਾਉਣੇ ਆਪਾਂ ਕੋਈ ਹੋਰ ਨਿਊਜ਼ੀਲੈਂਡ ਦੇ ਨਜ਼ਾਰੇ। ਹੁਣ ਆਪਾਂ ਚੱਲਦੇ ਆ ਘਰਾਂ ਨੂੰ, ਇੱਥੇ ਕਰਦੇ ਆ ਬਲੌਗ ਸਮਾਪਤ।